ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੇਰੇ ਨਾਲ ਨੇ ਸਾਡੇ PCS ਦੇ ਸਤੰਭ, ਸਾਡੇ ਆਕਾਸ਼ ਰਣਦੇਵ ਸਰ। ਸਰ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਸਭ ਬਹੁਤ ਵਧੀਆ ਹੋਣਗੇ ਜੀ। ਕਮੈਂਟ ਕਰਕੇ ਦੱਸ ਦਿਓ, ਆਵਾਜ਼ ਆ ਰਹੀ ਹੈ ਕਲੀਅਰ?
ਹਾਂ, everything is audible, everything is visible, ਸਭ ਤੋਂ ਸਹੀ ਗੱਲ, ਠੀਕ ਹੈ। ਸੋ ਸਰ, ਅੱਜ ਆਪਾਂ ਕੀ ਗੋਲਡਨ ਓਪਰਚੁਨਿਟੀ ਲੈ ਕੇ ਆ ਰਹੇ ਹਾਂ ਬੱਚਿਆਂ ਲਈ?
ਸਰ, ਗੋਲਡਨ ਓਪਰਚੁਨਿਟੀ ਸਪੈਸੀਫਿਕਲੀ ਉਹਨਾਂ ਲਈ ਹੈ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਮਨ ਲਗਾ ਕੇ ਪੜ੍ਹਾਈ ਕੀਤੀ ਫॉर ਪੰਜਾਬ PCS, but ਉਹਨਾਂ ਦਾ ਨਹੀਂ ਹੋਇਆ। ਐਂਡ I think ਇਹ ਗੋਲਡਨ ਓਪਰਚੁਨਿਟੀ ਇਸ ਕਰਕੇ ਵੀ ਹੈ because ਜੋ ਮਿਹਨਤ ਹੈ ਉਹ ਵੇਸਟ ਨਹੀਂ ਜਾਣੀ ਚਾਹੀਦੀ ਬੱਚਿਆਂ ਦੀ ਨਾ।
ਨਹੀਂ ਜਾਣੀ ਚਾਹੀਦੀ, ਬਿਲਕੁਲ।
ਇਸ ਕਰਕੇ ਇਹ ਇੱਕ ਬਹੁਤ ਤਗੜੀ golden opportunity in the form of Haryana PCS exam.
ਬਿਲਕੁਲ sir.
ਜਿਵੇਂ ਪੰਜਾਬ 'ਚ PCS ਹੁੰਦਾ ਹੈ, ਸਿਮਿਲਰਲੀ ਹਰਿਆਣੇ ਦੇ ਵਿੱਚ ਵੀ ਇੱਕ PCS ਦਾ ਐਗਜ਼ਾਮ ਹੁੰਦਾ ਹੈ ਜਿਹਦੀ ਨੋਟੀਫਿਕੇਸ਼ਨ ਆ ਰਹੀ ਹੈ ਐਂਡ ਆਫ ਕੋਰਸ ਤੁਸੀਂ ਵੀ ਉਹਦੇ 'ਚ ਅਪਲਾਈ ਕਰ ਸਕਦੇ ਹੋ।
ਜੀ ਸਰ, ਜੀ। ਸਰ, ਇੱਕ ਨਾ ਬੱਚਿਆਂ ਦਾ ਡਾਊਟ ਜੋ ਸਾਡੇ ਨੂੰ ਹੁਣ ਆਫਲਾਈਨ ਵੀ ਬੱਚੇ ਆ ਕੇ ਪੁੱਛ ਰਹੇ ਆ, ਇਹੀ ਪੁੱਛ ਰਹੇ ਆ ਕਿ ਸਰ, PCS prelims ਨਹੀਂ ਹੋਇਆ, ਕਿ ਸਾਡੇ 'ਚ ਕੋਈ ਕਮੀ ਸੀ ਕਹਿੰਦੇ।
ਬਿਲਕੁਲ ਜੀ।
ਸੇ ਉਹ ਇਹ ਵੀ ਪੁੱਛ ਰਹੇ ਨੇ ਕਿ ਸਰ, ਕਈਆਂ ਦਾ 2 ਮਾਰਕਸ ਤੋਂ ਰਹਿ ਗਿਆ, ਕਈਆਂ ਦਾ 4 ਮਾਰਕਸ ਤੋਂ ਰਹਿ ਗਿਆ। So all of them are asking ਕਿ ਸਰ, ਹੁਣ ਆਪਾਂ ਕਰੀਏ ਕੀ, what shall be the way forward? So ਜਿਹੜੀ ਹੁਣ ਤੁਸੀਂ ਗੱਲ ਕੀਤੀ ਹੈ HCS ਦੀ, ਜਿਹੜੀ ਹੁਣ ਨੋਟੀਫਿਕੇਸ਼ਨ ਆਈ ਹੈ, ਤੁਸੀਂ ਆਪ ਉਹਦੀ ਇੰਟਰਵਿਊ ਤੱਕ ਪਹੁੰਚੇ ਹੋ ਸਰ, ਠੀਕ ਹੈ, ਤੁਹਾਨੂੰ ਆਪ ਸੈਕਟਰੀ ਸਾਹਿਬ ਤੋਂ ਚਿੱਠੀ ਆਈ ਸੀਗੀ।
ਬਿਲਕੁਲ ਸਰ, ਡੈਫੀਨਿਟਲੀ।
ਹੁਣ ਮੈਨੂੰ ਇਹ ਦੱਸੋ, ਕਿਆ ਪੰਜਾਬ PCS and ਜਿਹੜਾ ਆਪਣਾ HCS ਹੈ, ਕਿ ਕੁਝ ਉਹਦੇ ਚ ਇੰਟਰਲਿੰਕੇਜਸ ਹੈਗੀ ਹੈ?
ਸਰ, ਮੈਂ ਇੰਟਰਲਿੰਕੇਜ ਦੀ ਗੱਲ ਕਰੂੰਗਾ, ਪਰ ਪਹਿਲਾਂ ਤੁਹਾਡਾ ਜਿਹੜਾ ਕੁਐਸਚਨ ਹੈ ਕਿ ਕਿਆ ਬੱਚਿਆਂ 'ਚ ਕਮੀ ਹੈ ਜਿਨ੍ਹਾਂ ਦਾ ਕਲੀਅਰ ਨਹੀਂ ਹੋਇਆ, ਉਹਨੂੰ ਮੈਂ ਆਨਸਰ ਕਰਾਂ, ਉਹ ਬਹੁਤ ਜ਼ਰੂਰੀ ਹੈ, because Har rose at least 100 ਬੱਚਾ ਸਾਡੇ ਤੋਂ ਇੱਥੇ ਮਿਲਣ ਆਉਂਦਾ ਹੈ ਆਫਲਾਈਨ ਸੈਂਟਰ ਦੇ ਵਿੱਚ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ ਬਹੁਤ ਇੰਪੋਰਟੈਂਟ ਹੈ ਵੀ ਤੁਸੀਂ ਮਾਈਂਡ 'ਚ ਰੱਖੋ, ਦੇਖੋ 2 ਘੰਟੇ ਦੀ ਉਹ ਗੇਮ ਹੈ PCS ਦੀ, ਜੋ ਪ੍ਰੀਲਿਮਸ ਦੀ ਹੈ।
ਹਾਂ
ਮੈਂ ਇਹ ਨਹੀਂ ਕਹਿੰਦਾ ਵੀ ਨੌਲੇਜ ਦੇ ਬਿਨਾਂ ਤੁਸੀਂ ਕਲੀਅਰ ਕਰ ਲਓਗੇ, ਬਟ ਮੈਂ ਇਹ ਜ਼ਰੂਰ ਕਹਿੰਦਾ ਵੀ ਨੌਲੇਜ ਹੋਣ ਦੇ ਬਾਵਜੂਦ ਕਈ ਵਾਰ ਉਸ 2 ਘੰਟੇ ਦੇ ਵਿੱਚ ਅਸੀਂ ਆਪਣਾ ਮੈਕਸਿਮਮ ਨਹੀਂ ਆਊਟਪੁੱਟ ਕੱਢਦੇ ਜਾਂ ਅਸੀਂ ਪਰਫਾਰਮੈਂਸ ਆਪਣੀ ਮੈਕਸਿਮਮ ਨਹੀਂ ਦਿੰਦੇ। This is a possible thing.
ਜੀ, ਬਿਲਕੁਲ ਬਿਲਕੁਲ
ਸੋ ਮੈਂ ਤਾਂ ਹੀ ਕਹਿ ਰਿਹਾ ਤੁਹਾਨੂੰ ਵੀ ਅਗਰ ਤੁਸੀਂ ਜੈਨੂਇਨਲੀ ਤਿਆਰੀ ਕੀਤੀ ਹੈ ਐਂਡ ਜੈਨੂਇਨਲੀ ਬਹੁਤ ਕੁਝ ਓਵਰਲੈਪਿੰਗ ਹੈ ਜੋ UPSC ਹੈ, ਪੰਜਾਬ PCS ਹੈ, ਇਵਨ ਹਰਿਆਣਾ PCS ਹੈ, ਇਸ ਕਰਕੇ ਤੁਸੀਂ ਡੈਫੀਨਿਟਲੀ ਇਹਦੀ ਓਪਰਚੁਨਿਟੀ ਨੂੰ ਗੇਨ ਕਰ ਸਕਦੇ ਹੋ। That's the most important thing.
ਜੀ। And I think sir, ਜਦੋਂ ਆਪਾਂ ਗੱਲ ਕਰਦੇ ਹਾਂ, ਮੈਨੂੰ ਲੱਗਦਾ ਹੈ ਤੁਸੀਂ ਵੀ ਕਾਫੀ ਵਾਰ ਗੱਲ ਰਿਪੀਟ ਕੀਤੀ ਹੈ, ਮੈਂ ਵੀ ਕੀਤੀ ਹੈ, ਚਾਹੇ UP PCS ਹੈ, ਚਾਹੇ ਰਾਜਸਥਾਨ ਹੈ, ਚਾਹੇ UPSC ਹੈ, ਸਟੈਟਿਕ ਵਧੀਆ ਕਰਕੇ ਜਾਓ, ਹਮੇਸ਼ਾ ਨਿਕਲੇਗਾ।
ਬਿਲਕੁਲ ਬਿਲਕੁਲ ਬਿਲਕੁਲ
ਤੁਸੀਂ ਐਗਰੀ ਕਰੋਗੇ ਸਰ?
ਬਿਲਕੁਲ ਸਰ, ਮੈਂ ਹਮੇਸ਼ਾ ਕਹਿੰਦਾ ਵੀ ਹਿਸਟਰੀ, ਜੀਓਗ੍ਰਾਫੀ, ਪੋਲਿਟੀ, ਇਹ ਤਿੰਨ ਸਬਜੈਕਟਸ, ਜੀਓਗ੍ਰਾਫੀ ਨਾਲ ਮੈਂ ਐਨਵਾਇਰਮੈਂਟ ਵੀ ਕਾਊਂਟ ਕਰ ਰਿਹਾ ਹਾਂ।
ਹਾਂਜੀ,
ਅਗਰ ਇਹਨਾਂ ਤਿੰਨ ਪਿਲਰਸ ਨੂੰ ਆਪਾਂ ਸਟਰੋਂਗ ਕਰ ਲਿਆ, ਚਾਂਸ ਹੀ ਨਹੀਂ ਹੈਗਾ ਵੀ ਤੁਹਾਡਾ ਪ੍ਰੀ ਜਿਹੜਾ ਹੈ ਉਹ ਨਾ ਹੋਵੇ।
ਬਿਲਕੁਲ ਬਿਲਕੁਲ। ਸੋ ਇਹੀ ਗੱਲ ਹੈ।
ਉਹ ਬਿਲਕੁਲ ਬਿਲਕੁਲ ਬਿਲਕੁਲ
ਹੁਣ ਸਰ, ਕਮੈਂਟਸ ਵੀ ਆ ਰਹੇ ਨੇ, ਦੇਖੋ ਬੱਚਾ ਕਹਿ ਰਿਹਾ ਕਿ ਸਰ, ਜਨਰਲ ਕੈਟਾਗਰੀਜ਼ ਮੈਂ 2 ਚ ਰਹਿ ਗਿਆ, ਉੱਪਰ ਸਰ 85। ਦੇਖੋ, ਆਈ ਨੋ, ਵੀ ਨੋ।
ਬਿਲਕੁਲ ਐਦਾਂ ਦੇ ਬਹੁਤ ਕੇਸਿਸ ਨੇ ਜੀ, ਸਾਡੇ ਪਰਸਨਲ ਸਟੂਡੈਂਟਸ ਨੇ ਜੋ 2-2 ਮਾਰਕਸ ਤੋਂ ਰਹੇ ਨੇ।
ਉਹ ਦੇਖੋ ਸਰ, ਹਾਂ, ਉਹ ਸਰ GS ਚ ਸਰ 124, CSAT ਚ 77.5। ਹੁਣ ਬੱਚੇ, this is not ਕਿ ਤੁਹਾਡੇ 'ਚ ਕੋਈ ਕਮੀ ਸੀ, ਮੈਂ ਨਹੀਂ ਮੰਨ ਸਕਦਾ, you just had a bad day, simple ਜੀ ਗੱਲ ਹੈ।
ਉਹ ਡੈਫੀਨਿਟਲੀ ਡੈਫੀਨਿਟਲੀ
ਤੁਸੀਂ ਹੁਣ ਦੇਖੋ, ਇੱਕ ਸਰ, ਜਦੋਂ ਤੁਸੀਂ ਵੀ ਪ੍ਰੀ ਕਲੀਅਰ ਕੀਤਾ ਹੈ, ਮੇਰਾ ਸਰ ਆਪ ਦਾ ਪਲੇਅਰ ਨਾ ਪ੍ਰੀ ਕਲੀਅਰ ਪਹਿਲਾਂ ਤੀਸਰੀ ਵਾਰੀ ਹੋਇਆ ਸੀਗਾ। ਮੈਂ 2016 'ਚ ਦਿੱਤਾ, 17 'ਚ ਦਿੱਤਾ, ਫਿਰ 18 'ਚ ਜਾ ਕੇ I have cleared first time, ਮੈਂ ਮੇਨਸ ਲਿਖਿਆ ਸੀਗਾ।
ਠੀਕ ਹੈ, ਬਿਲਕੁਲ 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 ਜੀ,
ਬਹੁਤ ਸਾਰੇ ਟੌਪਰਸ ਵੀ ਨੇ, ਠੀਕ ਹੈ? ਤੁਸੀਂ ਸ਼ਰੂਤੀ ਸ਼ਰਮਾ ਦੀ ਗੱਲ ਕਰ ਰਹੇ ਸੀ ਸ਼ਾਇਦ, ਹਨਾ?
Definitely sir, rank 1 history optional ਵਾਲੇ, ਉਹਨਾਂ ਦਾ ਚੈੱਕ ਕਰਿਓ ਜਾ ਕੇ। ਜੇ ਤੁਸੀਂ ਅਗਰ ਚੈੱਕ ਕਰੋਗੇ, you will realise ਵੀ ਉਹਨਾਂ ਦਾ ਪ੍ਰੀ ਨਹੀਂ ਸੀ ਹੋ ਰਿਹਾ ਐਂਡ ਜਦੋਂ ਪ੍ਰੀ ਹੋਇਆ, ਰੈਂਕ 1 ਆਇਆ। ਸੋ ਪਹਿਲੀ ਗੱਲ ਤਾਂ ਸਰ, ਪ੍ਰੀ ਤੇ ਮੇਨਸ ਦੀ ਤਾਂ ਐਸ ਸੱਚ ਕੋਈ ਐਦਾਂ ਦੀ ਓਵਰਲੈਪਿੰਗ ਹੈ ਨਹੀਂ। ਹੋ ਸਕਦਾ ਤਾਂ ਕਿਸੇ ਦੇ ਪ੍ਰੀ 'ਚ 180 ਨੰਬਰ ਆ ਜਾਣ, ਪਰ ਮੇਨਸ ਨਾ ਕਲੀਅਰ ਹੋਵੇ, because pre ਇੱਕ ਅਲੱਗ ਗੇਮ ਹੈ, mains is totally different ball game. And ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਜੇ ਪ੍ਰੀ ਕਲੀਅਰ ਨਹੀਂ ਹੋਇਆ ਤੁਸੀਂ ਨਲਾਇਕ ਹੋ। ਮੈਂ ਇਹ ਕਦੀ ਵੀ ਨਹੀਂ ਕਹਿੰਦਾ।
ਕਦੇ ਵੀ ਨਹੀਂ, ਕਦੇ ਵੀ ਪੋਸੀਬਲ ਹੀ ਨਹੀਂ ਹੈ।
ਪੋਸੀਬਲ ਹੀ ਨਹੀਂ ਹੈ। ਉਹ ਆਬਜੈਕਟਿਵ ਬੇਸ questions ਨੇ। ਅਗਰ ਬਾਈ ਚਾਂਸ ਨਹੀਂ ਹੋਇਆ ਸੋਲਵ, ਕਈ ਵਾਰ ਐਰਰ ਹੋ ਜਾਂਦੀ ਹੈ। ਕਈ ਵਾਰ ਅਸੀਂ ਨਾ ਸਹੀ ਟਿਕ ਕਰਕੇ ਬਾਅਦ ਚ ਸੋਚਦੇ ਯਾਰ ਸ਼ਾਇਦ ਗਲਤ ਹੈ, ਫਿਰ ਜਦੋਂ ਟਿਕ ਕਰਦੇ ਉਹ ਗਲਤ ਹੋ ਜਾਂਦਾ ਹੈ। ਉਹ ਫਰਸਟ ਇਨਸਟਿੰਕਟ ਨੂੰ ਆਪਾਂ
ਗਟ ਫੀਲਿੰਗ ਤੇ ਨਹੀਂ ਸੁਣਦੇ ਆਪਾਂ, ਬਿਲਕੁਲ।
ਸੋ ਬਹੁਤ ਫੈਕਟਰਸ ਨੇ।
ਹਾਂ, ਬਟ ਗੱਲ ਇਹੀ ਹੈ, ਮੈਨੂੰ ਜੋ ਲੱਗਦਾ ਹੈ sir, the only thing is ਜਿਹੜੀ ਸ਼ਾਇਦ ਆਪਾਂ ਹੁਣ ਇੰਪਰੂਵ ਕਰ ਸਕਦੇ ਹਾਂ ਜਾਂ ਸਾਨੂੰ ਲੱਗਦਾ ਹੈ ਕਿ ਅਗਲੀ ਜੋ ਹੁਣ ਗੋਲਡਨ ਓਪਰਚੁਨਿਟੀ ਆ ਰਹੀ ਹੈ, ਉਹਨੂੰ ਲੈਣ ਵਾਸਤੇ ਕਰ ਸਕਦੇ ਹਾਂ ਨਾ, ਕੰਟੈਂਟ ਤੁਹਾਡੇ ਕੋਲ ਆਲਰੇਡੀ ਹੈ, just you need some practice, ਜੋ ਸਾਨੂੰ ਲੱਗਦਾ ਹੈ। ਸਭ ਤੋਂ ਪਹਿਲਾਂ ਸਰ, ਆਪਾਂ ਇੱਕ ਵਾਰ ਬੱਚਿਆਂ ਨੂੰ ਦੱਸ ਦਈਏ ਸਿਲੇਬਸ ਵਗੈਰਾ।
Definitely sir.
ਠੀਕ ਹੈ ਜੀ, ਆਹ ਦੇਖੋ ਬੱਚੇ, this is the prelims date. ਆਹ ਦੇਖੋ, ਅਨਾਉਂਸਮੈਂਟ ਹੋ ਚੁੱਕੀ ਹੈ। HCS ਦੀ ਨੋਟੀਫਿਕੇਸ਼ਨ ਦਿਖਾ ਰਹੇ ਆ ਬੱਚੇ, 26 ਅਪ੍ਰੈਲ। ਸਰ, ਕਿੰਨਾ ਟਾਈਮ ਰਹਿ ਗਿਆ? ਬਹੁਤ ਥੋੜਾ ਰਹਿ ਗਿਆ ਹੈ ਨਾ ਸਰ?
ਟਾਈਮ ਹੈ ਜੀ, ਸਿਰਫ 3 ਮਹੀਨੇ ਦਾ ਟਾਈਮ ਹੈ।
ਸਿਰਫ 3 ਮਹੀਨੇ ਦਾ ਟਾਈਮ ਹੈ। 90 ਦਿਨਾਂ ਵਿੱਚ ਤੁਹਾਡਾ HCS, ਇਸ ਤੋਂ ਨੇੜੇ ਓਪਰਚੁਨਿਟੀ ਉਹ ਵੀ PCS ਦੇ ਨਾਲ ਦੀ ਹੈ ਹੀ ਨਹੀਂ।
ਸਭ ਤੋਂ ਬੈਸਟ ਚੀਜ਼ ਜੋ ਹੈ which I would like to indicate ਵੀ ਦੇਖੋ, 26 ਅਪ੍ਰੈਲ ਨੂੰ ਆਪਣਾ ਕੀ ਹੈ?
ਜੀ sir,
ਪ੍ਰੀਲਿਮਸ ਹੈ।
ਜੀ।
ਐਂਡ ਉਹਨਾਂ ਨੇ ਮੇਨਸ ਦੀ ਡੇਟ ਪਹਿਲੇ ਹੀ ਦੇ ਦਿੱਤੀ ਜੀ, 27 ਜੂਨ, ਜਸਟ ਇਮੇਜਿਨ।
2 ਮਹੀਨੇ ਬਾਅਦ ਹੀ।
ਸੋ ਬਹੁਤ ਸਟੂਡੈਂਟਸ ਐਦਾਂ ਦੇ ਨੇ ਜਿਹੜੇ ਬਹੁਤ ਵਧੀਆ ਸਟੂਡੈਂਟਸ ਨੇ। ਮੈਂ ਹਮੇਸ਼ਾ ਕਹੂੰਗਾ ਵੀ ਇਸ ਓਪਰਚੁਨਿਟੀ ਦਾ ਫਾਇਦਾ ਜ਼ਰੂਰ ਲਓ। ਮੈਂ ਮੰਨਦਾ ਵੀ ਇਹਦੇ ਚ ਚਲੋ ਕਈ ਬੱਚੇ ਕਹਿਣਗੇ ਕਿ ਸਰ, ਇਹ ਤਾਂ ਦੂਸਰੀ ਸਟੇਟ ਦਾ ਪੇਪਰ ਹੈ, ਬਟ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਆ ਵੀ ਦੇਖੋ, ਪੀਸੀਐਸ ਪੀਸੀਐਸ ਹੀ ਹੁੰਦਾ ਹੈ, ਚਾਹੇ ਹਰਿਆਣੇ 'ਚ ਹੋਵੇ, ਚਾਹੇ ਪੰਜਾਬ 'ਚ ਹੋਵੇ। ਸੋ ਇਹ ਚੀਜ਼ ਯਾਦ ਰੱਖਿਓ ਵੀ ਆਪਾਂ ਇਸ ਓਪਰਚੁਨਿਟੀ ਨੂੰ ਜ਼ਰੂਰ ਬੈਨੀਫਿਟ ਇਹਦਾ ਲੈਣਾ ਹੈ।
ਸਰ, ਬੱਚਿਆਂ ਨੂੰ ਇੱਕ ਵਾਰ ਦੱਸਾਂ, ਸਾਡੇ ਆਫਲਾਈਨ ਬੈਚ ਵਿੱਚ ਕਿੰਨੇ ਹਰਿਆਣਵੀ ਪੀਪਲ ਨੇ?
ਬਿਲਕੁਲ ਸਰ, ਬਹੁਤ ਨੇ।
ਤੁਹਾਨੂੰ ਪਤਾ ਇਸ ਵਾਰ ਹਰਿਆਣਵੀ ਸਰ ਜਿਹੜੇ ਸਾਨੂੰ ਉਹ ਚਰਖੀ ਦਾਦਰੀ ਵਾਲੇ ਮਿਲਣ ਆਏ ਸੀਗੇ, you know that, ਬਹੁਤ ਇਹੋ ਜਿਹੇ ਬੱਚੇ ਨੇ, ਬੱਚੇ ਬਿਲੀਵ ਪੰਜਾਬ ਦਾ ਬਿਲਕੁਲ, ਹਰਿਆਣੇ ਤੋਂ ਨੇ।
ਪੰਜਾਬ ਦਾ ਪ੍ਰੀ ਕਲੀਅਰ ਕੀਤਾ ਹੈ, ਤਿਆਰੀ ਕਰ ਰਹੇ ਨੇ।
ਉਹ ਛੋਟਾ ਹੀ ਭਰਾ ਹੈ ਸਾਡਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਐਂਡ ਮੋਰ ਓਵਰ ਇੱਕ ਚੀਜ਼ ਨੋਟਸ ਕਰੋ ਨਾ ਤੁਸੀਂ ਵੀ, ਅਗਰ ਉਹ ਪੰਜਾਬ ਪੀਸੀਐਸ ਕਲੀਅਰ ਕਰ ਰਹੇ ਨੇ ਪ੍ਰੀ, ਸੋ ਤੁਸੀਂ ਕਿਉਂ ਨਹੀਂ ਉੱਥੇ ਜਾ ਕੇ
ਬਿਲਕੁਲ ਕਰ ਸਕਦੇ ਹੋ, ਬਿਲਕੁਲ ਕਰ ਸਕਦੇ ਹੋ।
ਮੈਂ ਮੰਨਦਾ ਵੀ ਉਹ ਚ ਜੋ ਹਰਿਆਣਾ ਜੀਕੇ ਹੈ, ਉਹਦਾ ਇੱਕ ਕੰਪੋਨੈਂਟ ਹੈ, ਬਟ ਇਹ ਨਾ ਤੁਸੀਂ ਸੋਚੋ ਬਹੁਤ ਜ਼ਿਆਦਾ ਕੁਐਸਚਨਸ ਉਹਦੇ ਆਉਂਦੇ ਨੇ। ਜੇ ਤੁਹਾਡੀ ਪੋਲਿਟੀ, ਹਿਸਟਰੀ, ਜੀਓਗ੍ਰਾਫੀ, ਐਨਵਾਇਰਮੈਂਟ ਤੇ ਗ੍ਰਿਪ ਹੈ, ਜੋ ਕਰੰਟ ਅਫੇਅਰ ਉਹ ਤਾਂ ਕਾਮਨ ਹੀ ਹੈ, so you are going to do very well in the exam, ਇਹ ਮੇਰੀ ਗਾਰੰਟੀ ਹੈ।
ਜੀ, ਐਂਡ ਗਾਰੰਟੀ ਉਹਨਾਂ ਤੋਂ ਆ ਰਹੀ ਹੈ ਜਿਹੜੇ ਇਸ ਪ੍ਰੋਸੈਸ ਨੂੰ ਦੇਖ ਚੁੱਕੇ ਨੇ, ਇੰਟਰਵਿਊ ਤੱਕ ਗਏ ਨੇ ਸਰ, ਠੀਕ ਹੈ? That is why ਅੱਜ ਆਕਾਸ਼ ਸਰ ਹੀ ਲੀਡ ਕਰ ਰਹੇ ਨੇ ਬੱਚੇ, ਕਿਉਂਕਿ ਸਰ ਹੀ ਦੱਸਣਗੇ ਕਿ HCS ਨੂੰ ਕਿਵੇਂ ਵਧੀਆ ਤਰ੍ਹਾਂ ਅਪਰੋਚ ਕਰਨਾ। ਸਰ।
ਦੇਖੋ, ਮੇਨ HCS ਸਭ ਤੋਂ ਇੰਟਰਸਟਿੰਗ ਚੀਜ਼ ਦੇਖੋ ਕੀ ਹੈ ਵੀ ਇਹਦੇ ਵਿੱਚ ਵੀ ਪ੍ਰੀ ਤੇ ਮੇਨਸ ਦੇ ਵਿੱਚ ਟਾਈਮ ਨਹੀਂ ਹੈਗਾ। ਸੋ ਇਸ ਕਰਕੇ ਤੁਸੀਂ ਇੱਕ ਚੀਜ਼ ਮੇਕ ਸ਼ੋਰ ਜ਼ਰੂਰ ਕਰਨੀ ਹੈ ਵੀ ਜਦੋਂ ਵੀ ਤੁਸੀਂ ਪ੍ਰੀ ਦੀ ਵੀ ਤਿਆਰੀ ਕਰੋ, ਨਾਲ ਦੀ ਨਾਲ ਬੇਸਿਕ ਲੈਵਲ ਤੇ ਮੇਨਸ ਦਾ ਜ਼ਰੂਰ ਦੇਖਦੇ ਰਹੋ, ਠੀਕ ਹੈ?
Will come up with detail session ਜਿਹਦੇ ਵਿੱਚ ਆਪਾਂ ਪ੍ਰੀ ਐਂਡ ਮੇਨਸ ਦੀ ਗੱਲ ਕਰਾਂਗੇ, ਸਿਲੇਬਸ ਵਗੈਰਾ ਦੀ। ਅੱਜ ਦਾ ਸੈਸ਼ਨ ਤੁਹਾਨੂੰ ਜਗਾਉਣ ਵਾਸਤੇ ਹੈ, ਅੱਜ ਦਾ ਸੈਸ਼ਨ ਤੁਹਾਨੂੰ ਜਾਗਰੂਕ ਕਰਨ ਵਾਸਤੇ ਹੈ ਵੀ ਇੱਕ ਓਪਰਚੁਨਿਟੀ ਖੜੀ ਹੈ ਜੋ ਅਸੀਂ ਮਿਸ ਨਹੀਂ ਕਰਨੀ। ਸੋ ਫਿਲਹਾਲ ਕਈਆਂ ਦੇ ਦਿਮਾਗ 'ਚ ਹੋਏਗਾ ਵੀ ਸਰ, ਸਟਾਰਟ ਕਿਵੇਂ ਕਰੀਏ? ਮੈਂ ਇੱਕੋ ਹੀ ਗੱਲ ਕਹੂੰਗਾ ਵੀ ਤੁਸੀਂ ਪੰਜਾਬ ਪੀਸੀਐਸ ਦੀ ਤਿਆਰੀ ਕੀਤੀ ਸੀ, ਜੋ ਵੀ ਤੁਹਾਡੇ ਪ੍ਰੀਲਿਮਸ ਦੇ ਨੋਟਸ ਨੇ, ਠੀਕ ਹੈ, ਪੰਜਾਬ ਜੀਕੇ ਨੂੰ ਛੱਡ ਦਿਓ ਫॉर the time being, ਜੋ ਨਾਨ ਪੰਜਾਬ ਜੀਕੇ ਵਾਲੇ ਜਿੰਨੇ ਵੀ ਨੋਟਸ ਨੇ, ਪੋਲਿਟਿਕਸ ਜਤਨ ਸਰ ਨੇ ਪੜ੍ਹਾਈ, ਹਿਸਟਰੀ ਮੈਂ ਪੜ੍ਹਾਈ ਹੈ, ਠੀਕ ਹੈ, ਜੀਓਗ੍ਰਾਫੀ ਤੁਸੀਂ ਪੜ੍ਹੀ, ਸਾਇੰਸ ਐਂਡ ਟੈਕ, ਉਹ ਚੀਜ਼ਾਂ ਰਿਵਾਈਜ਼ ਕਰਨੀਆਂ ਸਟਾਰਟ ਕਰ ਦਿਓ, because ultimately ਉਹ ਸਾਰੀਆਂ ਚੀਜ਼ਾਂ Definitely, sir.
ਸਰ, ਸਿਲੇਬਸ ਵੀ ਸੇਮ ਹੈ, ਆਪਾਂ ਦਿਖਾ ਦਿੰਨੇ ਇੱਕ ਵਾਰ, ਹੈ ਨਾ? ਜੇ ਤੁਸੀਂ ਨੈਕਸਟ ਕਰੋਗੇ, ਨੈਕਸਟ ਸਲਾਈਡ ਤੇ ਕਲੋਜ਼ ਕਰ ਦਿਓ ਸਰ ਉਹਨੂੰ ਉਧਰੋਂ। ਹਾਂ ਸਰ, ਨੈਕਸਟ ਸਲਾਈਡ ਕਰ ਲਓ ਇੱਕ ਵਾਰ। ਇੱਥੇ ਸਿਲੇਬਸ ਹੈ।
If you look at the syllabus ਬੇਟੇ, ਤੁਸੀਂ ਨੋਟਸ ਕਰੋਗੇ that it is absolutely same. ਇਹਦੇ ਵਿੱਚ ਵੀ ਇਹੀ ਹੈ, ਠੀਕ ਹੈ, ਇੰਡੀਅਨ ਐਂਡ ਵਰਲਡ ਜੀਓਗ੍ਰਾਫੀ ਹੈ। ਅਗੇਨ ਹਿਸਟਰੀ ਇਹਦੇ ਵਿੱਚ ਸਿਰਫ ਇੰਡੀਆ ਦੀ ਹੈ, ਵਰਲਡ ਹਿਸਟਰੀ ਨਹੀਂ ਹੈਗੀ। ਤੁਸੀਂ ਇਹ ਨੋਟਸ ਕਰੋ, ਪੰਜਾਬ 'ਚ ਚਾਹੇ ਉਹਨਾਂ ਨੇ ਪੁੱਛੀ ਨਹੀਂ, ਪਰ ਸਿਲੇਬਸ ਤੇ ਤਾਂ ਸੀ ਨਾ ਵਰਲਡ ਹਿਸਟਰੀ। ਸੋ ਇਹਦੇ 'ਚ ਕੋਈ ਵਰਲਡ ਹਿਸਟਰੀ ਦਾ ਹੈ ਨਹੀਂ। ਐਂਡ ਅਲਟੀਮੇਟਲੀ ਉਹੀ ਹੈ, ਪੋਲਿਟੀ ਹੈ, ਇੰਡੀਅਨ ਇਕਨੋਮੀ ਹੈ, ਜੋ ਕਰੰਟ ਅਫੇਅਰ ਹੈ, ਸਭ ਕੁਝ ਬਹੁਤ ਬੇਸਿਕ ਹੈ। ਇਹਦੇ 'ਚ ਨੋ ਡਾਊਟ ਵੀ ਹਰਿਆਣਾ ਦਾ ਇੱਕ ਕੰਪੋਨੈਂਟ ਹੈ, ਬਟ ਅਦਰ ਦੈਨ that ਜੋ ਵੀ ਕੰਪੋਨੈਂਟ ਹੈ, ਉਹ ਉਹੀ ਹੈ ਜੋ ਪੰਜਾਬ ਜੀਕੇ ਦੇ ਵਿੱਚ ਜਾਂ ਜੋ ਤੁਸੀਂ ਪੰਜਾਬ ਪੀਸੀਐਸ ਪੜ੍ਹਿਆ ਹੈ। ਸੋ ਇਹਦੇ ਵਿੱਚ ਕੁਝ ਵੀ ਐਦਾਂ ਦਾ ਆਊਟ ਆਫ the box ਨਹੀਂ ਹੈਗਾ ਜੋ ਤੁਸੀਂ ਸਪੈਸੀਫਿਕਲੀ ਤਿਆਰ ਕਰਨਾ। ਇਹ ਬਹੁਤ ਇੰਪੋਰਟੈਂਟ ਹੈ। ਹਰਿਆਣੇ ਜੀਕੇ ਦਾ ਵੀ ਤੁਹਾਨੂੰ ਦੱਸਿਆ ਜਾਏਗਾ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਸਰ ਵੀ ਇਕਨੋਮਿਕ ਸਰਵੇ ਜ਼ਰੂਰ ਕਰੋ ਕਿਸੇ ਵੀ ਸਟੇਟ ਦਾ। ਸੋ ਜਦੋਂ ਵੀ ਇਕਨੋਮਿਕ ਸਰਵੇ ਆਏਗਾ, ਉਹ ਅਸੀਂ ਕਰਾਵਾਂਗੇ। Don't worry about that. Other than that ਹਜੇ ਉਸ ਚੀਜ਼ ਨੂੰ ਭੁੱਲ ਜਾਓ। ਹਜੇ ਮੈਂ ਇਹੀ ਕਹੂੰਗਾ ਵੀ ਬਾਕੀ ਚੀਜ਼ਾਂ ਕਰੋ, ਠੀਕ ਹੈ, because ਇੰਨੇ ਵੀ ਕੁਐਸਚਨ ਨਹੀਂ ਆਉਂਦੇ। ਅਗਰ ਮੈਂ ਕਹਿ ਦਵਾਂ ਵੀ ਹਰਿਆਣੇ ਦੇ ਬਹੁਤ ਜ਼ਿਆਦਾ ਕੁਐਸਚਨ ਆਉਂਦੇ, ਬਹੁਤ ਮਿਨੀਮਲ ਜਿਹਾ ਹੀ ਹੈ। So don't worry. And CSAT ਤਾਂ ਚਲੋ ਹੈ ਹੀ ਹੈ, but CSAT again is qualifying. So CSAT qualifying ਹੈ।
Qualifying.
ਐਂਡ ਇਨ ਫੈਕਟ ਪੰਜਾਬ 'ਚ ਤਾਂ ਫਿਰ ਵੀ 80 ਮਾਰਕਸ ਚਾਹੀਦੇ ਸੀ, ਇੱਥੇ ਤਾਂ ਸਰ ਉਹੀ ਹੈ ਵੀ 33% ਵਾਲਾ ਹੀ ਹੈ।
33 ਹੈ ਸਰ,
ਸੋ
ਮੈਂ ਤਾਂ ਹੀ ਕਹਿ ਰਿਹਾ ਸਰ ਕਿ ਇੱਥੇ ਮੈਨੂੰ ਲੱਗਦਾ ਹੈ ਕਿ ਬੱਚੋ, ਤੁਹਾਡੇ ਲਈ ਕੋਈ ਮੇਜਰ ਚੇਂਜ ਨਹੀਂ ਹੋਏਗਾ। ਜਿਵੇਂ ਹੀ ਤੁਸੀਂ ਪੰਜਾਬ ਪੀਸੀਐਸ ਦੀ ਤਿਆਰੀ ਕਰ ਰਹੇ ਸੀ, ਸਰ ਨੇ ਕਿਹਾ ਉਹੀ ਨੋਟਸ ਨੇ, ਉਹੀ ਸਭ ਕੁਝ ਰਹੇਗਾ। ਬਸ ਮੈਨੂੰ ਲੱਗਦਾ ਸਰ ਤਰੀਕਾ ਚੇਂਜ ਕਰਨਾ ਪਏਗਾ, ਪ੍ਰੈਕਟਿਸ ਸ਼ਾਇਦ ਕੁਝ ਅੱਡ ਤਰ੍ਹਾਂ ਕਰਨੀ ਪਏਗੀ।
ਸਹੀ ਗੱਲ ਹੈ।
ਉਹ ਵੀ ਤੁਹਾਨੂੰ ਦੱਸਾਂਗੇ, ਜੇ ਤੁਸੀਂ ਚਾਹੁੰਦੇ ਹੋ ਉਹ ਤੁਹਾਨੂੰ ਦੱਸਿਆ ਜਾਏਗਾ। ਸਰ, ਦੂਸਰੀ ਗੋਲਡਨ ਓਪਰਚੁਨਿਟੀ ਵੀ ਦੱਸ ਦਈਏ ਨਾਲ ਦੀ ਨਾਲ ਹੀ।
ਉਹ ਤੁਸੀਂ ਦੱਸੋ ਸਰ।
<laughs> ਸਰ ਦੇਖੋ, ਆਹ ਦੇਖੋ, ਦੂਸਰੀ ਗੋਲਡਨ ਓਪਰਚੁਨਿਟੀ ਜੋ ਤੁਹਾਨੂੰ ਲੱਗਦਾ ਜੋ ਕਿ ਹਰ ਹੀ ਸਾਲ ਆਉਂਦੀ ਹੈ, this is the UPSC। ਆਹ ਦੇਖੋ ਧਿਆਨ ਨਾਲ, UPSC 24 ਤਰੀਕ ਨੂੰ ਤੁਹਾਡਾ 24, ਸਰ ਉਹ ਸੀਗਾ 26 ਅਪ੍ਰੈਲ, ਇਹ ਹੈ 24 ਮਈ, ਮਹੀਨੇ ਦਾ ਫਰਕ ਹੈ।
ਸੋ ਤੁਸੀਂ ਪੜ੍ਹਨਾ ਤਾਂ ਵੈਸੇ ਵੀ ਹੈ ਹੀ ਹੈ।
ਅੱਜ ਵੀ ਉਹੀ ਗੱਲ ਹੈ ਸਰ, ਜੇ ਅੱਜ ਵੀ ਤਿਆਰੀ ਸ਼ੁਰੂ ਕਰੋਗੇ, 90 ਦਿਨ ਉਹਦੇ ਸਰ, 120 ਇਹਦੇ, ਕਿੰਨਾ ਫਰਕ ਹੈ।
ਪੜ੍ਹਨਾ ਤਾਂ ਪੈਣਾ ਹੈ। ਬਿਲਕੁਲ ਸਹੀ ਗੱਲ ਹੈ ਸਰ। ਮੈਂ ਉਹੀ ਕਹਿ ਰਿਹਾ ਵੀ ਨੈਕਸਟ ਮੈਂ ਇਹ ਕਹੂੰਗਾ ਸਰ, ਜੋ 100 ਡੇਜ਼ ਨੇ ਉਹ ਬਹੁਤ ਕਰੂਸ਼ੀਅਲ ਨੇ ਸਭ ਦੇ ਲਈ। ਸੋ because ਆਈ ਨੋ ਵੀ ਕਈ ਸਟੂਡੈਂਟਸ ਨੇ, ਦੇਖੋ, ਜਿਨ੍ਹਾਂ ਦਾ ਪ੍ਰੀ ਹੋ ਗਿਆ ਉਹ ਤਾਂ ਮੇਨਸ ਦੀ ਤਿਆਰੀ 'ਚ ਲੱਗ ਗਏ, ਜਿਨ੍ਹਾਂ ਦਾ ਪ੍ਰੀ ਨਹੀਂ ਹੋਇਆ ਪਰ ਉਹ ਬਹੁਤ ਵਧੀਆ ਸਟੂਡੈਂਟ ਸੀਗੇ, ਉਹ ਵਿਚਾਰੇ ਨਾ, ਮੈਨੂੰ ਇਹ ਵੀ ਖਰਾਬ ਲੱਗਦਾ ਹੈ ਵੀ ਉਹ ਡਿਸਇਲੂਸ਼ਨ ਹੋ ਗਏ।
ਜੀ ਜੀ ਜੀ
ਠੀਕ ਹੈ, ਐਂਡ ਮੈਂ ਕਈ ਪਰਸਨਲੀ ਸਰ, ਤੁਸੀਂ ਵੀ ਮਿਲੇ ਸਟੂਡੈਂਟਸ ਨੂੰ, ਅਸੀਂ ਦੋਨੋਂ ਵੀ ਮਿਲੇ ਆ, ਬੱਚੇ ਰੋਜ਼ ਆਉਂਦੇ ਨੇ, ਸੋ ਕਾਫੀ ਸਾਨੂੰ ਵੀ ਦਿਲੋਂ ਖਰਾਬ ਲੱਗਿਆ ਵੀ ਕਿਉਂ ਐਦਾਂ ਹੋ ਰਿਹਾ। ਸੋ ਮੈਂ ਇਹੀ ਕਹੂੰਗਾ ਵੀ ਜੋ ਤੁਹਾਡੀਆਂ ਐਨਰਜੀਜ਼ ਨੇ, ਤੁਸੀਂ ਅਗਰ ਇੱਧਰ ਡਾਇਵਰਟ ਕਰੋਗੇ, so that is going to be a golden opportunity for you guys.
ਬੱਚੇ, ਜੋ ਵੀ ਤੁਸੀਂ ਪੁੱਛ ਰਹੇ ਹੋ ਨਾ ਕਿ ਜਨਰਲ ਮੈਂਟਲ ਐਬਿਲਿਟੀ ਕੀ ਹੈ, ਨੈਗੇਟਿਵ ਮਾਰਕਿੰਗ ਕੀ ਹੈ, ਕਮੈਂਟਸ ਵਿੱਚ ਲਿਖ ਦਿਓ if you want ਕਿ ਆਕਾਸ਼ ਸਰ ਇੱਕ ਡਿਟੇਲਡ ਸੈਸ਼ਨ ਕਰਨ ਇਹਦੇ ਸਿਲੇਬਸ ਤੇ। ਸਰ ਜ਼ਰੂਰ ਕਰਨਗੇ, ਤੁਹਾਨੂੰ ਜ਼ਰੂਰ ਸਿਲੇਬਸ ਸਮਝਾਇਆ ਜਾਏਗਾ। ਐਂਡ ਲਾਸਟਲੀ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੂੰਗਾ, ਦੇਖੋ, ਸਾਡੇ ਵੱਲੋਂ if you need anything, ਕੋਈ ਵੀ ਤੁਹਾਨੂੰ ਸੇਵਾ ਚਾਹੀਦੀ ਹੈ ਸਾਡੇ ਵੱਲੋਂ, ਹੁਣੀ ਹੁਣੀ ਇਸ ਵੀਡੀਓ ਦੇ ਥੱਲੇ ਬੱਚੇ, ਕਮੈਂਟ ਦੇ ਥੱਲੇ ਗੂਗਲ ਫਾਰਮ ਅਸੀਂ ਲਾ ਦਾਂਗੇ। ਉਸ ਗੂਗਲ ਫਾਰਮ ਨੂੰ ਭਰੋ, ਉਹਦੇ ਵਿੱਚ ਆਪਣਾ ਨੇਮ ਭਰੋ, ਸਾਡੇ ਲਾਈਕ ਜੋ ਵੀ ਸੇਵਾ ਹੈ ਉੱਥੇ ਸਾਨੂੰ ਦੱਸੋ, ਉਹਦੇ ਅਕੋਰਡਿੰਗਲੀ ਸਰ ਜੇ ਬੱਚੇ ਕਹਿਣਗੇ YouTube ਤੇ ਪੜਾਓ, ਅਸੀਂ ਪੜਾ ਦਾਂਗੇ। ਜੇ ਤੁਸੀਂ ਕਹੋਗੇ ਸਾਡੇ ਲਈ ਟੈਸਟ ਲੈ ਕੇ ਆਓ, ਅਸੀਂ ਲੈ ਆਵਾਂਗੇ। ਜੋ ਵੀ ਤੁਸੀਂ ਕਹੋਗੇ,
ਉਹ ਹੋ ਜਾਊਗਾ। ਮੈਰਾਥਨਸ ਚਾਹੋਗੇ, ਮੈਰਾਥਨਸ ਕਰ ਲਾਂਗੇ, ਜੋ ਤੁਹਾਨੂੰ ਪਤਾ ਹੈ ਵੀ ਪੰਜਾਬ ਪੀਸੀਐਸ ਅਸੀਂ ਸਿਰਫ ਉਹਨਾਂ ਨੂੰ ਨਹੀਂ ਪੜਾਇਆ ਜਿਨ੍ਹਾਂ ਨੇ ਸਾਡਾ ਕੋਰਸ ਲਿਆ, ਅਸੀਂ ਸਭ ਨੂੰ ਪੜਾਇਆ ਹੈ।
ਸਭ ਕੁਝ ਹੋ ਜਾਏਗਾ।
ਐਂਡ ਇਹ ਪ੍ਰੂਫ ਇਹਦਾ ਸਰ YouTube ਹੈ।
YouTube ਹੈ ਸਰ।
ਜਾਓ ਤੁਸੀਂ YouTube ਤੇ ਚੈੱਕ ਕਰੋ ਪਲੇਲਿਸਟਾਂ।
ਅੱਜ ਵੀ ਸਰ ਅਰੇ ਸਰ, ਤੁਹਾਡੀ ਐਵਰੀਡੇ ਸਾਇੰਸ ਵਾਲੀ ਜੋ ਮੈਰਾਥਨ ਹੈ, it is highly appreciated in full Punjab.
ਨੇ ਕਿੰਨਾ ਜ਼ੋਰ ਲਾਇਆ YouTube ਤੇ।
ਉਹਦੇ ਵਿੱਚੋਂ ਡਾਇਰੈਕਟ ਹਿੱਟਸ ਵੀ ਆਈਆਂ ਨੇ। ਤੁਸੀਂ ਸਾਡੀ ਜਿਹੜੀ ਆਪਣੀ ਪਲੇਲਿਸਟ ਹੈ, ਇਵਨ ਜਿਹੜੀ YouTube ਦੀ ਪਲੇਲਿਸਟ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਪੇਪਰ ਕਿੱਥੋਂ ਆਇਆ। ਠੀਕ ਹੈ, ਸੋ ਉਹੀ ਚੀਜ਼ ਹੈ, ਸਰ ਨੇ ਉਸ ਚੀਜ਼ ਵੀ ਇੰਟਰਵਿਊ ਤੱਕ ਪਹੁੰਚੇ ਨੇ, ਸਾਰਾ ਪ੍ਰੋਸੈਸ ਵੇਖਿਆ ਹੈ। ਜੇ ਪੀਸੀਐਸ ਚ ਐਵੇਂ ਕਰਾ ਸਕਦੇ ਨੇ ਨਾ, ਤੇ ਸੋਚੋ ਹਰਿਆਣਾ ਸਿਵਲ ਸਰਵਿਸਿਜ਼ ਵਿੱਚ ਕਿਸ ਲੈਵਲ ਤੱਕ ਜਾਇਆ ਜਾ ਸਕਦਾ ਹੈ। ਸੋ ਬਈ ਤੁਹਾਡੀ ਹੁਣ ਇਹੀ ਜ਼ਿੰਮੇਵਾਰੀ ਹੈ, ਤੁਸੀਂ ਗੂਗਲ ਫਾਰਮ ਕਰਨਾ ਹੈ ਤੇ ਸਾਨੂੰ ਦੱਸਣਾ ਹੈ ਅਸੀਂ ਤੁਹਾਡੀ ਸੇਵਾ 'ਚ ਕੀ ਕਰ ਸਕਦੇ ਹਾਂ ਬੱਚੇ। ਠੀਕ ਹੈ ਸਰ, ਹੋਰ ਕੁਝ?
ਡੈਫੀਨਿਟਲੀ ਸਰ, ਇਹੀ ਹੈ ਸਰ।
ਇਹੀ ਹੈ, ਚਲੋ ਠੀਕ ਹੈ। ਸੋ ਬੱਚੇ, ਆਹੀ ਸੀ ਤੁਹਾਡੇ ਵਾਸਤੇ। ਹਮੇਸ਼ਾ ਯਾਦ ਰੱਖਿਓ, ਓਪਰਚੁਨਿਟੀ ਜਿਹੜੀ ਹੈ ਨਾ, ਦਰਵਾਜ਼ਾ ਇੱਕ ਵਾਰ ਖਟਖਟਾਉਂਦੀ ਹੈ, ਦੋ ਵਾਰ, ਤਿੰਨ ਵਾਰ। ਜੇ ਤੁਸੀਂ ਨਹੀਂ ਗ੍ਰੈਬ ਕਰ ਰਹੇ, ਨਾਲ ਵਾਲਾ ਬੰਦਾ ਗ੍ਰੈਬ ਕਰ ਲੇਗਾ।
ਬਿਲਕੁਲ ਬਿਲਕੁਲ।
So you just have to think ਕਿ 90 ਦਿਨ ਪਲੱਸ 120 ਦਿਨ ਇੰਨਾ ਕੀ ਟਾਈਮ ਹੈ, ਪੂਰਾ ਜਿੰਦ ਜਾਨ ਲਾ ਦਿਓ, ਅਸੀਂ ਤੁਹਾਡੇ ਨਾਲ ਹੈ। ਜੋ ਵੀ ਚਾਹੀਦਾ ਹੈ, we are always here. ਮਿਲਦੇ ਹਾਂ ਜਲਦੀ। ਜੋ ਵੀ ਚਾਹੀਦਾ ਹੈ ਕਮੈਂਟ ਵਿੱਚ ਜ਼ਰੂਰ ਦੱਸਿਓ। ਡਿਟੇਲਡ ਸਿਲੇਬਸ ਹੋ ਗਿਆ, ਸਟ੍ਰੈਟਜੀ, ਆਕਾਸ਼ ਸਰ ਸਾਰੇ ਸੈਸ਼ਨ ਲੈ ਕੇ ਆਉਣਗੇ। ਠੀਕ ਹੈ ਜੀ, ਚਲੋ ਇਸੀ ਨੋਟ ਤੇ ਐਂਡ ਕਰਦੇ ਹਾਂ ਜੀ। ਹਿੰਮਤ ਨਾ ਹਾਰਿਓ, ਕੁਝ ਨਹੀਂ ਹੁੰਦਾ ਪੀਸੀਐਸ ਪ੍ਰੀ ਕਲੀਅਰ ਨਹੀਂ ਹੋਇਆ, ਅੱਗੇ ਬਹੁਤ ਓਪਰਚੁਨਿਟੀਜ਼ ਨੇ। ਮਿਲਦੇ ਹਾਂ ਜਲਦੀ, ਸਤਿ ਸ੍ਰੀ ਅਕਾਲ। ਗੂਗਲ ਫਾਰਮ ਜ਼ਰੂਰ ਕਰਿਓ ਸਾਈਨ। ਓਕੇ ਜੀ, ਬਾਏ ਬਾਏ।